ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਡੇਰਾ ਨਾਨਕਪੁਰੀ ਬਾਬਾ ਈਸਰ ਦਾਸ ਜੀ ਮੋਮਾ ਵਾਲੇ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, ਜਿੱਥੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਸਾਲਾਨਾ ਭੰਡਾਰਾ ਬਹੁਤ ਹੀ ਸ਼ਰਧਾ ਨਾਲ ਕਰਵਾਇਆ ਗਿਆ। ਅਸਥਾਨ ਦੀ ਸੇਵਾ ਸੰਭਾਲ ਕਰ ਰਹੇ ਸ਼੍ਰੀਮਾਨ ਮਹੰਤ ਭਿਰਗੂ ਦਾਸ ਜੀ, ਸਮੂਹ ਨਗਰ ਨਿਵਾਸੀ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਪ੍ਰਸਿੱਧ ਕਵੀਸ਼ਰ ਨਗਿੰਦਰਪਾਲ ਢਿਲਵਾਂ ਦੇ ਜਥੇ ਨੇ ਲੰਬਾ ਸਮਾਂ ਸੰਤਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਇਹਨਾਂ ਸਮਾਗਮਾਂ ਮੌਕੇ ਮਹੰਤ ਨਰਾਇਣ ਦਾਸ ਜੀ ਘਨੌਰੀ, ਮਹੰਤ ਪਵਨ ਦਾਸ ਜੀ ਸ਼ੇਰਪੁਰ, ਮਹੰਤ ਮਹਿੰਦਰ ਦਾਸ ਜੀ ਬਾਦਸ਼ਾਹਪੁਰ, ਮਹੰਤ ਪ੍ਰੇਮਦਾਸ ਜੀ ਢਿਲਵਾਂ, ਮਹੰਤ ਪੂਰਨਦਾਸ ਜੀ ਬਾਦਸ਼ਾਹਪੁਰ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਦੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ,
ਇਸ ਦਰ ਤੇ ਆ ਕੇ ਵੇਖ ਜਰਾ।
ਜੇ ਤੂੰ ਦੁਨੀਆ
ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ
ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ।
ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ।
ਵਿਗੜੀ ਹੋਈ ਕਿਸਮਤ ਬਣਨੇ ਨੂੰ ਇੱਥੇ ਇੱਕ ਵੀ ਪਲ ਨਹੀਂ ਲੱਗਦਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਤੂੰ ਖਾਕ ਦਾਤੇ ਦੇ ਚਰਨਾਂ ਦੀ ਮਸਤਕ ਨੂੰ ਲਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ
ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਦੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ।
ਜਿੱਦਾਂ ਵੀ ਤਕਦੀਰ ਤੇਰੀ ਫਿਰ ਆਪੇ ਹੀ ਬਣ ਜਾਵੇਗੀ। ਤੂੰ ਆਪਣੇ ਰੁੱਸੇ ਪ੍ਰੀਤਮ ਨੂੰ, ਤੂੰ ਆਪਣੇ ਰੁੱਸੇ ਪ੍ਰੀਤਮ ਨੂੰ ਇੱਕ ਵਾਰ ਮਨਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਅੱਖੀਆਂ ਵਿੱਚ ਬਾਬੇ ਨਾਨਕ ਦੀ ਤਸਵੀਰ ਵਸਾ ਕੇ ਵੇਖ ਜਰਾ। ਜੇ ਤੂੰ ਦੁਨੀਆ ਤੋਂ ਕੁਝ ਖੱਟਣਾ ਏ, ਇਸ ਦਰ ਤੇ ਆ ਕੇ ਵੇਖ ਜਰਾ। ਇੱਥੇ ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਸਭ ਦੀ ਝੋਲੀ ਭਰਦੀ ਐ ਜੋ ਸ਼ਰਧਾ ਧਾਰ ਕੇ ਆ ਜਾਵੇ।
ਇੱਥੇ ਸਭ ਦੀ ਝੋਲੀ ਭਰਦੀ ਐ ਜੋ।
ਪਹਿਲਾ ਰਾਮ ਨੂੰ ਸਿਮਰਾਂ ਮੈਂ, ਜਿਹੜਾ ਸਭ ਜੀਆਂ ਨੂੰ ਤਾਰੇ, ਜੋ ਚਿੱਤ ਰੱਖਦੇ।
ਨੇ, ਉਹਨਾਂ ਦੇ ਹੁੰਦੇ ਕਰਮ ਨਿਆਰੇ।
ਉਹ ਵਿੱਚ ਡੇਰਾ ਵੇਦਾਂ ਦੇ, ਸਾਰੇ ਸੁਣ ਲੋ ਕੰਨ ਲਗਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਵਿੱਚ ਸੀਨੇਵਾਲ ਦੇ ਜੀ ਬਾਬਾ ਈਸਰਨਾਥ ਜੀ ਆਏ, ਕਰੋ ਬੰਦਗੀ ਪ੍ਰਭੂ ਦੀ, ਸਭ ਦੇ ਸੁੱਤੇ ਭਾਗ ਜਗਾਏ।
ਏ ਨੂਰ ਰੱਬ ਦਾ ਹੈ, ਨੂਰੀ ਹੋ ਜੋ ਦਰਸ਼ਨ ਪਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਜੋ ਸੁੱਖਾਂ ਸੁਖਦੇ ਨੇ, ਇਹ ਤਾਂ ਸੁੱਖਣਾ ਪੂਰ ਚੜਾਉਂਦੇ, ਦਰੇ ਆ ਕੇ ਬਾਬੇ ਦੇ ਤਾਂ ਹੀ ਲੋਕੀ ਸੀਸ ਚੁਕਾਉਂਦੇ।
ਉਹ ਸੇਵਾ ਨੂੰ ਮੇਵਾ ਹੈ, ਸੇਵਾ ਕਰ ਲੋ ਮਨ ਚਿਤ ਲਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਓਏ ਬਾਣੀ ਕਹਿੰਦੀ ਹੈ, ਨਿੰਦਿਆ ਹੁੰਦੀ ਮਾੜੀ ਕਰਨੀ, ਫਿਰ ਇੱਥੇ ਉੱਥੇ ਵੀ ਪੈਂਦੀ ਦੋਹੀ ਜਹਾਨੀ ਪਰਨੇ।
ਉਹ ਫਿਰ ਭਰਨ ਸਜਾਈਆਂ ਨੂੰ ਕਹਿੰਦੇ ਵਿੱਚ ਨਰਕ ਦੇ ਜਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਖੋਲੇ ਮੰਦਰ ਦਿੰਦਿਆਂ ਦੇ, ਜਿੱਥੇ ਕਰਦੇ ਲੋਕ ਪੜਾਈ, ਤਾਂ ਹੀ ਤਾਂ ਬਾਬੇ ਦੀ ਮਹਿਮਾ ਹੋ ਗਈ ਦੂਰ ਸਮਾਈ।
ਉਹ ਬਿਨ ਭਾਗਾਂ ਹੁੰਦੇ ਨਾ, ਦਰਸ਼ਨ ਦੇਖ ਲਿਓ ਅਜਮਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਹੁਣ ਬਾਬਾ ਬਿਰਗੂ ਜੀ ਬਰਸੀ ਸ਼ਰਧਾ ਨਾਲ ਮਨਾਉਂਦੇ, ਵਿੱਚ ਨਗਰ ਦੇ ਵਈਓ ਸੰਤ ਵੀ ਦੂਰੋਂ ਦੂਰੋਂ ਆਉਂਦੇ।
ਪਾਪੀ ਨੂੰ ਤਾਰ ਦਿੰਦੇ, ਕਹਿੰਦੇ ਰੱਬ ਦਾ ਨਾਮ ਜਪਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਹੋ ਨਗਰ ਦੇ ਜੋਧੇ ਜੋ, ਨਗਰ ਦੇ ਜੋਧੇ ਜੋ ਠੰਡੇ ਜਲ ਦੀ ਸੇਵਾ ਕਰਦੇ, ਪੀ ਠੰਡੇ ਪਾਣੀ ਨੂੰ ਹੈ ਸਭਨਾਂ ਦੇ ਹਿਰਦੇ ਠਰਦੇ।
ਹੈ ਸਾਰੀ ਸੰਗਤ ਦੀ ਸੇਵਾ ਕਰਦੇ ਮਨ ਚਿਤ ਲਾ ਕੇ, ਸੁਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ।
ਓ ਨਗਿੰਦਰ ਪਾਲ ਢਿੱਲਵਾਂ ਤੋਂ ਇਹ ਗੱਲ ਲਿਖਦਾ ਆਪ ਲਿਖਾਰੀ, ਗੁਣ ਗਾਓ ਸੰਤਾਂ ਦੇ ਸਾਰੇ ਬਹਿ ਗਏ ਨਰ ਤੇ ਨਾਰੇ।
ਉਹ ਬਿੰਦਰ ਤੇ ਪਿੰਦਰ ਜੀ ਦਸ ਦੇ ਵਿੱਚ ਜਗ੍ਹਾ ਦੇ ਗਾ ਕੇ ਸੁੱਖ ਮੰਗਦੇ ਲੋਕਾਂ ਦੀ, ਸਾਧੂ ਵਿੱਚ ਜਗਤ ਦੇ ਆ ਕੇ ਹੋ। ਇਧਰੋਂ ਸਾਡੇ ਭਾਈ ਜੋ ਕਿ ਵੀਰ ਗੌਰਵ ਜੀ, ਜਿਹੜੇ ਕਿ ਆ ਚੈਨਲਾਂ ਦੇ ਉੱਤੇ ਆਪਣੇ ਨਗਰ ਨੂੰ ਸਾਰੇ ਸੰਸਾਰ ਤੱਕ ਪਹੁੰਚਦਾ ਕਰਦੇ ਨੇ, ਇਹਨਾਂ ਦਾ ਵੀ ਸਾਡੇ ਜਥੇ ਵੱਲੋਂ ਬਹੁਤ ਬਹੁਤ ਧੰਨਵਾਦ। ਵੀਰ ਗੌਰਵ ਜੀ ਸੰਤਾਂ ਮਹਾਂਪੁਰਸ਼ਾਂ ਦੇ ਸੇਵਕ ਨੇ ਇਹ ਪੱਕੇ, ਜਿੱਥੇ ਵੀ ਕੋਈ ਮਹਾਂਪੁਰਸ਼ਾਂ ਦਾ ਪ੍ਰੋਗਰਾਮ ਹੋਵੇ ਉਸੇ ਜਗ੍ਹਾ ਤੇ ਭਾਈ ਪਹੁੰਚਦੇ ਨੇ ਤੇ ਸੇਵਾ ਕਰਦੇ ਨੇ, ਆ ਰੱਬ ਵਰਗੀ ਸੰਗਤ ਦੇ ਦਰਸ਼ਨ ਕਰਦੇ ਨੇ। ਇਹਨਾਂ ਦਾ ਸਾਡੇ ਜਥੇ ਵੱਲੋਂ ਬਹੁਤ ਬਹੁਤ ਧੰਨਵਾਦ।
ਭੋਗ ਪੈਣ ਉਪਰੰਤ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਵੀ ਕੀਤੀਆਂ ਗਈਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਚੋਂ ਹੁਕਮਨਾਮਾ ਸਾਹਿਬ ਵੀ ਲਏ ਗਏ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸ਼੍ਰੀਮਾਨ ਮਹੰਤ ਭਿਰਗੂ ਦਾਸ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਅਤੇ ਸੇਵਾਦਾਰਾਂ ਦਾ ਧੰਨਵਾਦ ਵੀ ਕੀਤਾ ਗਿਆ।
ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ ਹਲ ਚਤਰ ਬਤੀਤਾ। ਪਿੰਗਲ ਪਰਬਤ ਪਾਰ ਪਰੇ ਹਲ ਚਤਰ ਬਤੀਤਾ। ਅੰਧਲੇ ਦੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰ ਭੇਟ ਪੁਨੀਤਾ। ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ।
ਬੋਲ ਬਾਬੇ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਡੇਰਾ ਨਾਨਕਪੁਰੀ, ਪਿੰਡ ਛੀਨੀਵਾਲ ਕਲਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਡੇਰਾ ਸੰਤ ਬਾਬਾ ਈਸਰ ਦਾਸ ਜੀ ਦੇ ਅਸਥਾਨ 'ਤੇ ਧੁਰ ਕੀ ਬਾਣੀ ਆਈ, ਜੋ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ, ਜੋ ਕਿ ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਸਾਰੀਆਂ ਗੁਰਸੰਗਤਾਂ ਨੇ ਤਹਿ ਦਿਲੋਂ ਸੇਵਾ ਕੀਤੀ ਹੈ। ਕਬੀਸ਼ਰੀ ਜਥਾ ਭਾਈ ਨਗਿੰਦਰ ਸਿੰਘ ਜੀ ਢਿੱਲਵਾਂ ਨੇ ਆਪਣੇ ਬਚਨ ਸੁਣਾ ਕੇ ਆਪਦੀ ਸੰਗਤਾਂ ਨੂੰ ਨਿਹਾਲ ਕੀਤਾ। ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ।
ਮੂਮਾ ਵਾਲੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਮੂਮਾ ਛੀਨੀਵਾਲ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਬੋਲ ਬਾਬਾ ਸ੍ਰੀ ਚੰਦਰ ਭੇਖ ਭਗਵਾਨ ਕੀ ਜੈ।
ਬੀਬੀ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗਏ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮਹੰਤ ਭਿਰਗੂ ਦਾਸ ਜੀ ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਉਦਾਸੀਨ ਡੇਰਾ ਨਾਨਕਪੁਰੀ ਬਾਬਾ ਈਸਰਦਾਸ ਜੀ ਮੂਮਾ ਵਾਲੇ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹਾਂ ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ। ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੈਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੈਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।